ਅੱਡੇ ਤੇ ਤੁਹਾਡੀ ਫਸਲ ਹੈ ਜਿਹੜੀ ਆ?
ਹਾਂਜੀ ਭਾਈ, ਮੇਰਾ ਪਿੰਡ ਮੋਲੇਕੇ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਭਾਈ, ਮੈਂ ਦਸ ਬਾਰਾਂ ਕਿੱਲੇ ਠੇਕੇ ਥਾਂ ਲਿਆ ਸੀ, ਜਿਹੜਾ ਸਾਰਾ ਹੀ ਝੋਨਾ ਬਰਬਾਦ ਹੋ ਚੁੱਕਾ ਵਾ, ਇੱਕ ਤੀਲਾ ਵੀ ਨਹੀਂ ਬਚਿਆ ਇਹਦੇ ਵਿੱਚੋਂ ਜੀ। ਮਤਲਬ ਸਾਰਾ ਠੇਕਾ ਵੀ ਨਗਦ ਦੇ ਚੁੱਕਾ ਵਾਂ। ਪੰਚਾਇਤ ਦੀ ਪੈਲੀ ਹੈ ਕੁਝ, ਕੋਈ ਮੈਂ ਕਿਸੇ ਬੰਦੇ ਕੋਲ ਉੱਧਰ ਲਈ ਹੈ, ਬੁੱਢੇ ਦਰਿਆ ਦੇ ਵੀ ਪੈਲੀ ਮੇਰੀ ਹੈਗੀ ਆ, ਉਹ ਵੀ ਠੇਕੇ ਤੇ ਆ। ਪੱਠਿਆਂ ਦਾ ਕਿੱਲਾ ਸੀ, ਉਹ ਵੀ ਗਲ ਗਿਆ ਸਾਰਾ ਹੀ। ਕਿਸੇ ਮੰਨ ਲਓ ਕੋਈ ਨਹੀਂ ਸਾਨੂੰ ਕਿਸੇ ਪੁੱਛਿਆ ਨਾ ਕੋਈ ਗਿੱਛਿਆ ਆਣ ਕੇ ਜੀ। ਸਾਰਾ ਝੋਨਾ ਬਰਬਾਦ ਹੋ ਚੁੱਕਾ ਵਾ। ਕਰਜ਼ਾ ਚੁੱਕ ਕੇ ਮੈਂ ਪੈਲੀ ਠੇਕੇ ਲਈ ਸੀ ਤੇ ਮੇਰੀ ਕੋਈ ਸਹਾਇਤਾ ਕੀਤੀ ਜਾਵੇ, ਕੋਈ ਸਰਕਾਰ ਵੱਲੋਂ ਕੀਤੀ ਜਾਵੇ, ਕੋਈ ਭੈਣ ਭਰਾ ਕੋਈ। ਪੱਠੇ ਵੀ ਸਾਡੇ ਮੰਨ ਲਓ ਕਿੱਲਾ ਗਲ ਗਏ ਸੀ, ਕਿਸੇ ਨੇ ਅਜੇ ਤੱਕ ਮੰਨ ਲਓ ਕੋਈ ਆਣ ਕੇ ਪੁੱਛਿਆ ਨਹੀਂ ਕਿਸੇ ਨੇ ਵੀ ਨਾ ਕੀਤਾ ਕੋਈ ਵਾਲਿਆਂ। ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਮਤਲਬ ਗਿਆਰਾਂ ਬਾਰਾਂ ਕਿੱਲੇ ਝੋਨਾ ਸਾਰਾ ਹੀ ਗਲ ਚੁੱਕਾ ਵਾ। ਆਹ ਵੇਖ ਸਕਦੇ ਹੋ, ਸਾਰਾ ਬੂਟੀ ਚੜ੍ਹ ਗਈ ਉੱਤੇ ਆਣ ਕੇ, ਪਾਣੀ ਅਜੇ ਤੱਕ ਲੱਥਣ ਡਿਆ। ਅਜੇ ਕਣਕ ਦੀ ਵੀ ਕੋਈ ਪੱਕੀ ਆਸ ਨਹੀਂ ਹੈਗੀ ਵੀ ਇਹ 'ਚ ਬੀਜੀ ਜਾਊਗੀ ਨਹੀਂ ਬੀਜੀ ਜਾਊਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਮੇਰੇ।